ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਮੁੰਡੇ ਦੀ ਸੁੱਖ, ਭਾਗ ਇੱਕ, ਲੇਖਕ ਲਖਵਿੰਦਰ ਸਿੰਘ ਸੰਧੂ। ਸਾਡੇ ਪਹਿਲਾਂ ਬੱਚਾ ਬੇਟੀ ਸੀ, ਪਰ ਮੇਰੀ ਪਤਨੀ ਨੂੰ ਬੇਟੇ ਦੀ ਚਾਹਤ ਸੀ। ਉਸ ਤੋਂ ਬਾਅਦ ਉਸਨੇ ਕੋਈ ਐਸੀ ਜਗ੍ਹਾ ਨਹੀਂ ਛੱਡੀ ਜਿੱਥੇ ਮੁੰਡੇ ਲਈ ਉਸਨੇ ਸੁੱਖ ਨਾ ਸੁੱਖੀ ਹੋਵੇ। ਬਾਬਾ ਬੁੱਢਾ ਜੀ ਤੋਂ ਲੈ ਕੇ ਅਜਮੇਰ ਸ਼ਰੀਫ, ਮਾਤਾ ਵੈਸ਼ਨੋ ਦੇਵੀ ਤੇ ਕਲਕੱਤੇ ਵਾਲੀ ਕਾਲੀ ਮਾਤਾ ਮੰਦਰ 'ਚ ਵੀ ਸੁੱਖ ਸੁੱਖ ਲਈ ਵੀ ਮੇਰੇ ਮੁੰਡਾ ਹੋ ਜਾਵੇ, ਮੈਂ ਮੱਥਾ ਟੇਕਣ ਆਉਂਗੀ। ਮੁੰਡਾ ਹੋ ਵੀ ਗਿਆ ਤੇ ਵਿਆਹਿਆ ਵੀ ਗਿਆ। ਅੱਗੋਂ ਉਹਦੇ ਵੀ ਮੁੰਡਾ ਹੋ ਗਿਆ, ਮਤਲਬ ਸਾਡੇ ਘਰ ਪੋਤਾ ਵੀ ਆ ਗਿਆ। ਪਰ ਅਸੀਂ ਸੁੱਖ ਲਾਹੁਣ ਲਈ ਕਲਕੱਤੇ ਨਾ ਜਾ ਸਕੇ। ਇੱਕ ਵਾਰ ਗਏ ਜ਼ਰੂਰ ਸੀ, ਪਰ ਉਸ ਵਕਤ ਬਰਸਾਤ ਕਾਰਨ ਅਸੀਂ ਮੰਦਰ ਨਾ ਜਾ ਸਕੇ। ਰੋਜ਼-ਰੋਜ਼ ਪੰਜਾਬ ਤੋਂ ਕਲਕੱਤੇ ਜਾਣਾ ਕਿਹੜਾ ਸੌਖਾ ਪਿਆ ਸੀ। ਘਰ ਵਾਲੀ ਨੇ ਕਈ ਵਾਰ ਜ਼ਿਕਰ ਕੀਤਾ ਵੀ ਸੁੱਖ ਲਾਹੁਣੀ ਹੈ, ਜਾਣਾ ਤਾਂ ਪੈਣਾ ਹੀ ਹੈ ਜੀ, ਪਰ ਜਾਣ ਦਾ ਸਬੱਬ ਨਾ ਬਣਿਆ। ਪਿਛਲੇ ਦਿਨੀਂ ਸਰਕਾਰ ਨੇ ਐਲ ਟੀ ਸੀ ਦਾ ਸੱਤਰ ਹਜ਼ਾਰ ਰੁਪਇਆ ਮੇਰੇ ਖਾਤੇ 'ਚ ਪਾ ਦਿੱਤਾ। ਉਸੇ ਦਿਨ ਹੀ ਘੰਟਾ ਕੁ ਬਾਅਦ ਇਨਕਮ ਟੈਕਸ ਦਾ ਬਕਾਇਆ ਤੀਹ ਹਜ਼ਾਰ ਵੀ ਮੇਰੇ ਖਾਤੇ 'ਚ ਆ ਗਿਆ। ਇੱਕ ਘੰਟੇ 'ਚ ਖਾਤੇ ਵਿੱਚ ਆਇਆ ਇੱਕ ਲੱਖ ਰੁਪਇਆ ਮੈਨੂੰ ਚੁੱਭਣ ਲੱਗ ਗਿਆ। ਉਹ ਕਹਿੰਦੇ ਹੁੰਦੇ ਐ, ਮਰਾਸਣ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ, ਉਹੀ ਹਾਲ ਮੇਰਾ ਸੀ। ਮੇਰੇ ਦਿਮਾਗ 'ਚ ਆਇਆ ਆਇਆ ਕਿਉਂ ਨਾ ਘਰ ਵਾਲੀ ਦੀ ਸੁੱਖੀ ਹੋਈ ਸੁੱਖ ਪੂਰੀ ਕੀਤੀ ਜਾਵੇ। ਮੈਂ ਉਸ ਨੂੰ ਬਿਨਾਂ ਪੁੱਛੇ ਹਵਾਈ ਜਹਾਜ਼ ਦੀਆਂ ਜਾਣ ਆਉਣ ਦੀਆਂ ਟਿਕਟਾਂ ਬੁੱਕ ਕਰ ਲਈਆਂ। ਫਿਰ ਹੋਟਲ ਵੇਖੇ। ਕਲਕੱਤੇ ਦਾ ਸਭ ਤੋਂ ਵਧੀਆ ਹੋਟਲ I T C Royal Bengal ਵੀ ਤਿੰਨ ਰਾਤਾਂ ਲਈ ਬੁੱਕ ਕਰ ਲਿਆ। ਘਰ ਵਾਲੀ ਨੂੰ ਸਰਪ੍ਰਾਈਜ਼ ਦਿੱਤਾ। ਉਹ ਤਾਂ ਘੁੰਮਣ ਲਈ ਹਮੇਸ਼ਾ ਤਿਆਰ ਹੀ ਰਹਿੰਦੀ ਹੈ। ਗੱਲ ਸੁਣ ਕੇ ਉਸਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਮੋਹਾਲੀ ਤੋਂ ਕਲਕੱਤੇ ਲਈ ਸਿੱਧੀ ਇੱਕ ਹੀ ਫਲਾਈਟ ਹੈ, ਜੋ ਰਾਤ ਅੱਠ ਵਜੇ ਦੀ ਹੈ। ਉਹ ਦਸ ਵਜੇ ਕਲਕੱਤੇ ਪਹੁੰਚਦੀ ਹੈ। ਅਸੀਂ ਲੁਧਿਆਣੇ ਤੋਂ ਸਾਢੇ ਚਾਰ ਵਜੇ ਟੈਕਸੀ 'ਚ ਬੈਠੇ ਤੇ ਮੋਹਾਲੀ ਹਵਾਈ ਅੱਡੇ ਵੱਲ ਚਾਲੇ ਪਾ ਦਿੱਤੇ। ਸਮੇਂ ਸਿਰ ਪਹੁੰਚ ਗਏ। ਉੱਥੇ ਚੈੱਕ ਇਨ 'ਚ ਕੋਈ ਮੁਸ਼ਕਲ ਨਹੀਂ ਆਈ, ਕਿਉਂਕਿ ਮੈਂ ਬਹੁਤੀਆਂ ਫਾਰਮੈਲਿਟੀਜ਼ ਆਨਲਾਈਨ ਹੀ ਪੂਰੀਆਂ ਕਰ ਦਿੱਤੀਆਂ ਸਨ। ਸੀਟ ਨੰਬਰ ਵੀ ਲੈ ਲਏ ਤੇ ਰਸਤੇ ਵਿੱਚ ਖਾਣ ਵਾਸਤੇ ਸਨੈਕਸ ਵੀ ਬੁੱਕ ਕਰ ਲਏ ਸਨ। ਇਸ ਲਈ ਉੱਥੇ ਜ਼ਿਆਦਾ ਵਕਤ ਨਹੀਂ ਲੱਗਿਆ। ਮੋਹਾਲੀ ਹਵਾਈ ਅੱਡੇ ਤੋਂ ਵੀ ਬਾਕੀ ਹਵਾਈ ਅੱਡਿਆਂ ਵਾਂਗ ਕਾਫੀ ਸਹੂਲਤਾਂ ਹਨ, ਪਰ ਅੱਜ ਕੱਲ੍ਹ ਬੱਸ ਸਟੈਂਡ ਜਾਂ ਹੋਰ ਪਬਲਿਕ ਥਾਵਾਂ ਵਾਂਗੂੰ ਹਵਾਈ ਅੱਡਿਆਂ ਦੇ ਵਾਸ਼ਰੂਮਾਂ 'ਚ ਵੀ ਸਫਾਈ ਦੀ ਬਹੁਤ ਕਮੀ ਨਜ਼ਰ ਆਉਂਦੀ ਹੈ, ਜੋ ਬਹੁਤ ਖਟਕਦੀ ਹੈ। ਵਾਸ਼ਰੂਮਾਂ ਦਾ ਸਾਫ਼ ਸੁਥਰਾ ਹੋਣਾ ਬਹੁਤ ਜ਼ਰੂਰੀ ਹੈ। ਮੋਹਾਲੀ ਹਵਾਈ ਅੱਡੇ ਤੋਂ ਵੀ ਮਾਰਕੀਟ ਬਣੀ ਹੈ। ਖਾਣ ਪੀਣ ਦਾ ਸਮਾਨ ਕਾਫੀ ਮਹਿੰਗਾ ਹੈ।
ਇੱਕ ਵਧੀਆ ਪਰ ਮਹਿੰਗਾ ਰੈਸਟੋਰੈਂਟ ਵੀ ਹੈ। ਮੋਹਾਲੀ ਵਾਲਾ ਹਵਾਈ ਅੱਡਾ ਕਾਫੀ ਵਧੀਆ ਹੈ। ਪੰਜਾਬ ਤੇ ਪੰਜਾਬੀਆਂ ਲਈ ਇਹ ਮਾਣ ਵਾਲੀ ਗੱਲ ਹੈ। ਪਰ ਇਸ ਹਵਾਈ ਅੱਡੇ 'ਤੇ ਕਈ ਵਾਰ ਫਲਾਈਟਸ ਨੂੰ ਲੇਟ ਕਰਨਾ ਪੈਂਦਾ ਹੈ। ਉਸ ਦਾ ਕਾਰਨ ਹੈ ਕਿ ਇਹ ਹਵਾਈ ਅੱਡੇ ਦਾ ਰਨਵੇ ਭਾਰਤੀ ਫੌਜ ਦਾ ਹੈ। ਇਸ ਦੇ ਬਿਲਕੁਲ ਨਾਲ ਹੀ ਫੌਜ ਦਾ ਹਵਾਈ ਅੱਡਾ ਹੈ। ਇਸ ਲਈ ਜਦੋਂ ਵੀ ਕੋਈ ਫੌਜ ਦੀ ਐਕਟੀਵਿਟੀ ਚੱਲਦੀ ਹੈ ਤਾਂ ਫਿਰ ਰਨਵੇ 'ਤੇ ਜਹਾਜ਼ ਨਹੀਂ ਜਾਣ ਦਿੱਤੇ ਜਾਂਦੇ, ਸਿਰਫ ਭਾਰਤੀ ਵਾਯੂ ਸੈਨਾ ਦੇ ਜਹਾਜ਼ ਹੀ ਜਾਂਦੇ ਹਨ। ਇਸ ਹਵਾਈ ਅੱਡੇ 'ਤੇ ਫੋਟੋਗ੍ਰਾਫੀ ਕਰਨਾ ਵੀ ਵਰਜਿਤ ਹੈ। ਸਾਡੀ ਫਲਾਈਟ ਸਮੇਂ ਸਿਰ ਹੀ ਸੀ। ਇੰਡੀਗੋ ਕੰਪਨੀ ਦਾ ਜਹਾਜ਼ ਸੀ। ਰਾਹਤ ਵਾਲੀ ਗੱਲ ਇਹ ਸੀ ਕਿ ਜਹਾਜ਼ 'ਚ ਸਫਾਈ ਦੀ ਕੋਈ ਕਮੀ ਨਹੀਂ ਸੀ। ਜਹਾਜ਼ ਭਾਵੇਂ ਮੋਹਾਲੀ ਤੋਂ ਕਲਕੱਤਾ ਜਾ ਰਿਹਾ ਸੀ, ਫਿਰ ਵੀ ਸਾਰੇ ਯਾਤਰੀਆਂ 'ਚ ਮੈਂ ਇਕੱਲਾ ਪੱਗ ਵਾਲਾ ਸਰਦਾਰ ਸੀ। ਮੈਂ ਇਸ ਗੱਲ ਦਾ ਮਾਣ ਮਹਿਸੂਸ ਕੀਤਾ। ਇੰਡੀਗੋ ਕੰਪਨੀ ਦੇ ਜਹਾਜ਼ ਵਿੱਚ ਜੋ ਖਾਣ ਪੀਣ ਨੂੰ ਦਿੱਤਾ ਜਾਂਦਾ ਹੈ, ਉਹ ਬਹੁਤ ਹੀ ਮਿਆਰੀ ਤੇ ਸਵਾਦ ਹੁੰਦਾ ਹੈ। ਦਰਅਸਲ ਇਹ ਸਮਾਨ ਤਾਜ ਗਰੁੱਪ ਵਾਲੇ ਸਪਲਾਈ ਕਰਦੇ ਹਨ, ਜਿਨ੍ਹਾਂ ਦੀ ਦੇਸ਼ ਅਤੇ ਵਿਦੇਸ਼ ਵਿੱਚ ਹੋਟਲਾਂ ਦੀ ਇੱਕ ਲੜੀ ਹੈ। ਦੇਸ਼ ਦੇ ਹਰ ਵੱਡੇ ਸ਼ਹਿਰ ਵਿੱਚ ਤਾਜ ਹੋਟਲ ਹੈ। ਸਾਡੀ ਸੀਟ ਬਿਲਕੁਲ ਅੱਗੇ ਸੀ, ਜਾਣੀ ਦੂਸਰੀ ਲਾਈਨ 'ਚ ਸੀ। ਇਹਨਾਂ ਘਰੇਲੂ ਉਡਾਣਾਂ ਵਾਲੇ ਜਹਾਜ਼ਾਂ ਵਿੱਚ ਤੀਹ ਲਾਈਨਾਂ ਹੁੰਦੀਆਂ ਹਨ। ਦੋਨੇ ਪਾਸੇ ਤਿੰਨ-ਤਿੰਨ ਸੀਟਾਂ ਵਿਚਾਲੇ ਰਸਤਾ। ਹਰ ਇੱਕ ਯਾਤਰੀ ਨੂੰ ਇੱਕ ਸੂਟਕੇਸ, ਜਿਸ ਦਾ ਭਾਰ ਪੰਦਰਾਂ ਕਿਲੋ ਤੋਂ ਵੱਧ ਨਹੀਂ ਹੋਣਾ ਚਾਹੀਦਾ, ਤੇ ਇੱਕ ਹੈਂਡ ਬੈਗ, ਜਿਸ ਦਾ ਭਾਰ ਸੱਤ ਕਿਲੋ ਤੋਂ ਵੱਧ ਨਹੀਂ ਹੋਣਾ ਚਾਹੀਦਾ, ਜਹਾਜ਼ 'ਚ ਲਿਆਉਣ ਦੀ ਇਜਾਜ਼ਤ ਹੁੰਦੀ ਹੈ। ਸੂਟਕੇਸ ਤਾਂ ਜਮ੍ਹਾਂ ਕਰਨਾ ਪੈਂਦਾ ਹੈ, ਪਰ ਹੈਂਡਬੈਗ ਤੁਸੀਂ ਆਪਣੇ ਨਾਲ ਜਹਾਜ਼ ਵਿੱਚ ਲਿਜਾ ਸਕਦੇ ਹੋ, ਜੋ ਸੀਟਾਂ ਦੇ ਉੱਪਰ ਬਣੇ ਕੈਬਨ 'ਚ ਰੱਖਿਆ ਜਾਂਦਾ ਹੈ। ਉਸ ਦਾ ਭਾਰ ਸੱਤ ਕਿਲੋ ਤੋਂ ਘੱਟ ਹੋਵੇ। ਪਰ ਯਾਤਰੀ ਇਸ ਗੱਲ ਦਾ ਨਜਾਇਜ਼ ਫਾਇਦਾ ਚੁੱਕਦੇ ਹਨ। ਉਹ ਹੈਂਡਬੈਗ ਦੀ ਥਾਂ ਸੂਟਕੇਸ ਹੀ ਲੈ ਆਉਂਦੇ ਹਨ, ਜੋ ਬਾਕੀ ਯਾਤਰੀਆਂ ਨੂੰ ਤਕਲੀਫ ਦਿੰਦੇ ਹਨ। ਸਾਡੇ ਦੋਨਾਂ ਸੂਟਕੇਸਾਂ ਦਾ ਭਾਰ ਸੱਤ-ਸੱਤ ਕਿਲੋ ਤੋਂ ਘੱਟ ਸੀ। ਅਸੀਂ ਵੀ ਸੀਟ ਦੇ ਉੱਪਰ ਕੈਬਨ 'ਚ ਰੱਖ ਸਕਦੇ ਸੀ, ਪਰ ਅਸੀਂ ਆਪਣਾ ਸਮਾਨ ਜਮ੍ਹਾਂ ਹੀ ਕਰਵਾਇਆ। ਜਮ੍ਹਾਂ ਕਰਵਾਏ ਸਮਾਨ ਨੂੰ ਲੈਣ ਲਈ ਥੋੜ੍ਹਾ ਟਾਈਮ ਲੱਗਦਾ ਹੈ। ਐਸੇ ਕਰਕੇ ਯਾਤਰੀ ਆਪਣਾ ਸਮਾਨ ਨਾਲ ਹੀ ਲੈ ਜਾਂਦੇ ਹਨ ਵੀ ਸਮਾਨ ਲੈਣ ਦਾ ਇੰਤਜ਼ਾਰ ਨਾ ਕਰਨਾ ਪਵੇ। ਪਰ ਮੈਨੂੰ ਇਹ ਗੱਲ ਬਹੁਤ ਗਲਤ ਲੱਗਦੀ ਹੈ। ਇਸ ਨਾਲ ਬਾਕੀ ਯਾਤਰੀਆਂ ਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਹੈ। ਖੈਰ, ਸਾਡੇ ਜਹਾਜ਼ ਨੇ ਸਮੇਂ ਸਿਰ ਉਡਾਣ ਭਰ ਲਈ। ਜਦੋਂ ਜਹਾਜ਼ ਆਪਦੀ ਮਿੱਥੀ ਉਚਾਈ ਤੋਂ ਪਹੁੰਚ ਗਿਆ ਸੀ ਤਾਂ ਜਹਾਜ਼ ਵਿੱਚ ਖਾਣ ਪੀਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸਾਡੀ ਦੂਜੀ ਹੀ ਲਾਈਨ ਸੀ, ਇਸ ਲਈ ਸਾਨੂੰ ਜਲਦੀ ਹੀ ਪਹਿਲਾਂ ਤੋਂ ਬੁੱਕ ਕੀਤੇ ਵੈਜੀਟੇਰੀਅਨ ਸੈਂਡਵਿਚ ਸਰਵ ਕੀਤੇ ਗਏ, ਜੋ ਕਾਫੀ ਟੇਸਟੀ ਸੀ।
ਸਾਢੇ ਨੌਂ ਵਜੇ ਪਾਇਲਟ ਦੀ ਆਵਾਜ਼ ਆਈ ਕਿ ਅਸੀਂ ਕਲਕੱਤੇ ਪਹੁੰਚ ਗਏ ਹਾਂ। ਜਦੋਂ ਹੀ ਸਾਨੂੰ ਉਤਰਨ ਲਈ ਜਗ੍ਹਾ ਮਿਲੇਗੀ, ਅਸੀਂ ਉਤਰਾਂਗੇ। ਤੁਸੀਂ ਸੀਟ ਬੈਲਟਾਂ ਲਗਾ ਲਵੋ। ਰਨਵੇ 'ਤੇ ਰਸ਼ ਹੋਣ ਕਰਕੇ ਸਾਨੂੰ ਦਸ ਮਿੰਟ ਬਾਅਦ ਉਤਰਨ ਦੀ ਇਜਾਜ਼ਤ ਮਿਲੀ। ਜਹਾਜ਼ ਨੂੰ ਉਤਰਨ ਲਈ ਦਸ ਮਿੰਟ ਲੱਗਦੇ ਹਨ। ਅਸੀਂ ਦਸ ਵਜੇ ਦੇ ਕਰੀਬ ਕਲਕੱਤਾ ਜਾ ਉਤਰੇ। ਮੈਂ ਔਨਲਾਈਨ ਕੈਬ ਪਹਿਲਾਂ ਹੀ ਬੁੱਕ ਕਰ ਲਈ ਸੀ, ਜੋ ਸਾਡਾ ਇੰਤਜ਼ਾਰ ਕਰ ਰਹੀ ਸੀ। ਮੈਂ ਆਪਣੇ ਦੋਸਤਾਂ ਨੂੰ ਸਲਾਹ ਦੇਣੀ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਵੀ ਹਵਾਈ ਜਹਾਜ਼ ਰਾਹੀਂ ਸਫ਼ਰ ਕਰਨਾ ਹੋਵੇ ਤਾਂ ਟੈਕਸੀ ਹਮੇਸ਼ਾ ਏਅਰਪੋਰਟ ਤੋਂ ਹੀ ਬੁੱਕ ਕਰੋ। ਇਹ ਟੈਕਸੀ ਸੇਫ ਹੁੰਦੀ ਹੈ। ਇਹ ਔਨਲਾਈਨ ਬੁੱਕ ਹੋ ਜਾਂਦੀ ਹੈ। ਸਾਡਾ ਸਮਾਨ ਆਉਣ 'ਚ ਥੋੜ੍ਹੀ ਦੇਰ ਹੋਈ। ਇੱਕ ਸੂਟਕੇਸ ਤਾਂ ਜਲਦੀ ਆ ਗਿਆ, ਪਰ ਦੂਸਰੇ ਲਈ ਕਾਫੀ ਇੰਤਜ਼ਾਰ ਕਰਨਾ ਪਿਆ। ਸਮਾਨ ਲੈ ਕੇ ਅਸੀਂ ਟੈਕਸੀ ਰਾਹੀਂ ਹੋਟਲ ਵੱਲ ਚੱਲ ਪਏ। ਕਲਕੱਤਾ ਭਾਰਤ ਦਾ ਦੂਜਾ ਸਭ ਤੋਂ ਵੱਡਾ ਮਹਾਨਗਰ ਅਤੇ ਪੰਜਵੀਂ ਸਭ ਤੋਂ ਵੱਡੀ ਬੰਦਰਗਾਹ ਹੈ। ਇੱਥੇ ਦੀ ਜਨਸੰਖਿਆ ਦੋ ਕਰੋੜ ਉਨੱਤੀ ਲੱਖ ਹੈ। ਇਸ ਸ਼ਹਿਰ ਦਾ ਇਤਿਹਾਸ ਅਤਿਅੰਤ ਪ੍ਰਾਚੀਨ ਹੈ। ਇਸ ਦੇ ਆਧੁਨਿਕ ਸਰੂਪ ਦਾ ਵਿਕਾਸ ਅੰਗਰੇਜ਼ਾਂ ਅਤੇ ਫਰਾਂਸ ਦੇ ਉਪਨਿਵੇਸ਼ਵਾਦ ਦੇ ਇਤਿਹਾਸ ਨਾਲ ਜੁੜਿਆ ਹੋਇਆ ਹੈ। ਅਜੋਕਾ ਕਲਕੱਤਾ ਆਧੁਨਿਕ ਭਾਰਤ ਦੇ ਇਤਿਹਾਸ ਦੀਆਂ ਕਈ ਗਾਥਾਵਾਂ ਆਪਣੇ ਆਪ ਵਿੱਚ ਸਮੇਈ ਬੈਠਾ ਹੈ। ਸ਼ਹਿਰ ਨੂੰ ਜਿੱਥੇ ਭਾਰਤ ਦੇ ਵਿੱਦਿਅਕ ਅਤੇ ਸੰਸਕ੍ਰਿਤਿਕ ਪਰਿਵਰਤਨਾਂ ਦੇ ਪ੍ਰਾਰੰਭਿਕ ਕੇਂਦਰ ਬਿੰਦੂ ਦੇ ਰੂਪ ਵਿੱਚ ਪਹਿਚਾਣ ਮਿਲੀ ਹੈ, ਉੱਥੇ ਹੀ ਦੂਜੇ ਪਾਸੇ ਇਸ ਨੂੰ ਭਾਰਤ ਵਿੱਚ ਆਜ਼ਾਦੀ ਦੇ ਅੰਦੋਲਨ ਦੇ ਗੜ੍ਹ ਦੇ ਰੂਪ ਵਿੱਚ ਵੀ ਮਾਨਤਾ ਪ੍ਰਾਪਤ ਹੈ। ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਤੇ ਬੰਗਾਲੀਆਂ ਦਾ ਸੀ। ਇਸ ਲਈ ਵੰਡ ਵੇਲੇ ਅੰਗਰੇਜ਼ਾਂ ਨੇ ਬਦਲਾ ਲੈਣ ਲਈ ਇਹਨਾਂ ਦੋਨਾਂ ਸਟੇਟਾਂ ਨੂੰ ਦੋ ਫਾੜ ਕਰਕੇ ਦੂਸਰਾ ਦੇਸ਼ ਬਣਾ ਦਿੱਤਾ। ਉੱਨੀ ਸੌ ਇਕਹੱਤਰ 'ਚ ਬੰਗਾਲ ਵਾਲਾ ਪਾਕਿਸਤਾਨ ਬੰਗਲਾਦੇਸ਼ ਬਣ ਗਿਆ। ਕਲਕੱਤਾ ਆਜ਼ਾਦੀ ਘੁਲਾਟੀਆਂ ਦਾ ਵੀ ਮੁੱਖ ਕੇਂਦਰ ਸੀ। ਆਜ਼ਾਦੀ ਵਾਲੇ ਦਿਨਾਂ ਮਹਾਤਮਾ ਗਾਂਧੀ ਕਲਕੱਤੇ ਵਿੱਚ ਸਨ। ਦੇਸ਼ ਦੀ ਵੰਡ ਵੇਲੇ ਹੋਈ ਵੱਢ ਟੁੱਕ ਤੋਂ ਦੁਖੀ ਹੋ ਕੇ ਉਹਨਾਂ ਕਲਕੱਤੇ ਆਪਣੇ ਆਸ਼ਰਮ ਵਿੱਚ ਮਰਨ ਵਰਤ ਰੱਖ ਲਿਆ ਸੀ। ਖਾਣਾ ਪੀਣਾ ਛੱਡ ਦਿੱਤਾ ਸੀ। ਉਹ ਭਰਾਵਾਂ ਵੱਲੋਂ ਭਰਾਵਾਂ ਦੇ ਹੋ ਰਹੇ ਕਤਲਾਂ ਤੋਂ ਦੁਖੀ ਹੋ ਗਏ ਸਨ। ਪਰ ਆਪਾਂ ਵਿਸ਼ੇ 'ਤੇ ਵਾਪਸ ਆਉਂਦੇ ਹਾਂ। ਰਾਤ ਦੇ ਗਿਆਰਾਂ ਵੱਜ ਰਹੇ ਸਨ, ਪਰ ਸੜਕਾਂ 'ਤੇ ਆਵਾਜਾਈ 'ਚ ਕੋਈ ਕਮੀ ਨਹੀਂ ਸੀ। ਕਹਿੰਦੇ ਹਨ, ਦਿੱਲੀ, ਮੁੰਬਈ ਤੇ ਕਲਕੱਤਾ ਸਾਰੀ ਰਾਤ ਨਹੀਂ ਸੌਂਦੇ। ਹੁਣ ਅਸੀਂ ਹੋਟਲ ਪਹੁੰਚ ਗਏ। ਨਵਾਂ ਵਿਆਹਿਆ ਪ੍ਰਾਹੁਣਾ ਜਿਵੇਂ ਪਹਿਲੀ ਵਾਰ ਸਹੁਰੀਂ ਆਉਂਦਾ ਹੈ ਤਾਂ ਸਭ ਉਸਦੇ ਅੱਗੇ ਪਿੱਛੇ ਫਿਰਦੇ ਹੁੰਦੇ ਹੈ, ਉਸੇ ਤਰ੍ਹਾਂ ਹੋਟਲ ਵਾਲਿਆਂ ਨੇ ਹੋਟਲ ਪਹੁੰਚਣ ਤੋਂ ਸਾਡਾ ਭਰਵਾਂ ਸਵਾਗਤ ਕੀਤਾ। ਕਾਰ 'ਚੋਂ ਉਤਰਦੇ ਹੀ ਦੋ ਜਣੇ ਸਾਡਾ ਸਮਾਨ ਲੈ ਤੁਰੇ ਤੇ ਇੱਕ ਸਾਡੇ ਨਾਲ ਰਿਸੈਪਸ਼ਨ ਵੱਲ ਚੱਲ ਪਿਆ। ਬਹੁਤ ਹੀ ਖੂਬਸੂਰਤ ਹੋਟਲ ਸੀ। ਜਿਉਂ ਹੀ ਅਸੀਂ ਲੌਬੀ 'ਚ ਦਾਖਲ ਹੋਏ, ਜਿੱਥੇ ਰਿਸੈਪਸ਼ਨ ਵੀ ਸੀ, ਦੋ ਜਵਾਨ ਕੁੜੀਆਂ ਨੇ ਸਾਡਾ ਸਵਾਗਤ ਕੀਤਾ। ਸਾਨੂੰ ਸੋਫੇ 'ਤੇ ਬਿਠਾ ਕੇ ਸਾਡੇ ਲਈ ਪਹਿਲਾਂ ਪਾਣੀ ਤੇ ਫਿਰ ਜੂਸ ਲੈ ਕੇ ਆਈਆਂ। ਮੈਂ ਪੂਰੀ ਪੇਮੈਂਟ ਹੋਟਲ ਬੁੱਕ ਕਰਨ ਵੇਲੇ ਹੀ ਕਰ ਦਿੱਤੀ ਸੀ।
ਇਸ ਲਈ ਜਲਦੀ ਹੀ ਸਾਨੂੰ ਕਮਰਾ ਦੇ ਦਿੱਤਾ ਗਿਆ, ਜੋ ਚੌਂਹਠਵੀਂ ਮੰਜ਼ਿਲ 'ਤੇ ਸੀ। ਇੱਕ ਹੋਟਲ ਕਰਮਚਾਰੀ ਸਾਨੂੰ ਕਮਰੇ ਤੱਕ ਛੱਡਣ ਸਾਡੇ ਨਾਲ ਗਿਆ। ਉਸ ਨੇ ਸਾਨੂੰ ਦੱਸਿਆ ਵੀ ਚਾਲ੍ਹੀਵੀਂ ਮੰਜ਼ਿਲ 'ਤੇ ਸਪਾ ਤੇ ਸਵੀਮਿੰਗ ਪੂਲ ਹੈ ਤੇ ਆਰ ਵਾਲੀ ਮੰਜ਼ਿਲ 'ਤੇ ਸਾਰੇ ਰੈਸਟੋਰੈਂਟ ਹਨ। ਅਸੀਂ ਕਮਰੇ 'ਚ ਪਹੁੰਚ ਗਏ। ਇਹ ਕਮਰਾ ਨਹੀਂ, ਡੀਲੈਕਸ ਗੈਸਟ ਰੂਮ ਸੀ। ਮਤਲਬ ਦੋ ਕਮਰਿਆਂ ਦਾ ਇੱਕ ਛੋਟਾ ਫਲੈਟ। ਹੋਟਲ ਵਾਲੇ ਇਸ ਨੂੰ ਸਵੀਟ ਰੂਮ ਆਖਦੇ ਹਨ। ਪਹਿਲੇ ਕਮਰੇ ਵਿੱਚ ਸੋਫੇ ਲੱਗੇ ਹੋਏ ਸਨ। ਇੱਕ ਪਾਸੇ ਰੀਡਿੰਗ ਟੇਬਲ ਸੀ। ਸੋਫੇ ਦੇ ਸਾਹਮਣੇ ਇੱਕ ਵੱਡਾ ਸਮਾਰਟ ਟੀਵੀ ਸੀ। ਟੇਬਲ ਲੈਂਪ ਤੋਂ ਇਲਾਵਾ ਦੋ ਹੋਰ ਸਾਈਡ ਲੈਂਪ ਸਨ। ਅਗਲਾ ਕਮਰਾ ਬੈੱਡਰੂਮ ਸੀ। ਇੱਕ ਵੱਡਾ ਬੈੱਡ, ਦੋਨੋਂ ਪਾਸੇ ਸਾਈਡ ਟੇਬਲ। ਪੂਰੇ ਕਮਰੇ ਦੀ ਬਿਜਲੀ, ਏਸੀ ਅਤੇ ਟੀਵੀ ਦੇ ਕੰਟਰੋਲ ਕਰਨ ਲਈ ਇੱਕ ਐਪਲ ਦੀ ਟੈਬ ਸੀ। ਤੁਸੀਂ ਬੈੱਡ 'ਤੇ ਪਏ ਹੀ ਪੂਰੇ ਫਲੈਟ ਨੂੰ ਕੰਟਰੋਲ ਕਰ ਸਕਦੇ ਹੋ। ਸਾਹਮਣੇ ਇੱਕ ਵੱਡੀ ਸਕਰੀਨ ਵਾਲਾ ਸਮਾਰਟ ਟੀਵੀ ਸੀ। ਨਾਲ ਹੀ ਇੱਕ ਵੱਡਾ ਸਾਰਾ ਬਾਥਰੂਮ ਸੀ। ਮੈਂ ਇਸ ਹੋਟਲ 'ਚ ਪਹਿਲੀ ਵਾਰੀ ਵੇਖਿਆ ਬਾਥਰੂਮ 'ਚ ਦੋ ਵਾਸ਼ ਬੇਸਿਨ ਲੱਗੇ ਹੋਏ ਸਨ, ਤਾਂ ਜੋ ਦੋਨੋਂ ਗੈਸਟ ਇੱਕੋ ਟਾਈਮ ਆਪਣਾ-ਆਪਣਾ ਕੰਮ ਕਰ ਸਕਣ। ਇੱਕ ਛੋਟੇ ਸ਼ੀਸ਼ੇ ਵਾਲੇ ਕਮਰੇ 'ਚ ਦੋ ਸੀਟਾਂ ਲੱਗੀਆਂ ਸਨ, ਇੱਕ ਵੈਸਟਰਨ ਤੇ ਇੱਕ ਇਟੇਲੀਅਨ, ਜੋ ਮੈਂ ਪਹਿਲੀ ਵਾਰੀ ਵੇਖੀ ਸੀ। ਨਾਲ ਦਾ ਸ਼ੀਸ਼ੇ ਵਾਲਾ ਕਮਰਾ ਨਹਾਉਣ ਲਈ ਬਣਿਆ ਸੀ। ਇੱਕ ਵੱਡਾ ਟੱਬ ਵੀ ਸੀ। ਥਾਂ-ਥਾਂ 'ਤੇ ਸਾਫ਼-ਸੁਥਰੇ ਤੌਲੀਏ ਲਟਕ ਰਹੇ ਸਨ। ਨਾਲ ਹੀ ਡਰੈਸਿੰਗ ਰੂਮ ਸੀ। ਉਸ ਵਿੱਚ ਅਲਮਾਰੀ ਤੋਂ ਬਿਨਾਂ ਸਮਾਨ ਰੱਖਣ ਲਈ ਸ਼ੈਲਫ ਬਣੇ ਸਨ। ਤੁਹਾਡੀ ਜ਼ਰੂਰਤ ਦਾ ਹਰ ਸਮਾਨ ਉੱਥੇ ਸੀ। ਸਾਹਮਣੇ ਅਲਮਾਰੀ 'ਚ ਫਰਿੱਜ, ਕੌਫੀ ਮਸ਼ੀਨ, ਚਾਹ ਬਣਾਉਣ ਲਈ ਕੈਟਲ ਤੋਂ ਤੇ ਖਾਣ ਲਈ ਬਿਸਕੁਟ, ਚਿਪਸ, ਕੂਕੀਜ਼ ਪਏ ਸਨ। ਟੇਬਲ 'ਤੇ ਤਾਜ਼ਾ ਫਰੂਟਸ ਸਨ, ਜੋ ਤੁਸੀਂ ਖਾ ਸਕਦੇ ਹੋ ਬਿਨਾਂ ਪੈਸੇ ਦਿੱਤਿਆਂ। ਅਸੀਂ ਕਮਰੇ 'ਚ ਸਾਢੇ ਗਿਆਰਾਂ ਵਜੇ ਦੇ ਕਰੀਬ ਪਹੁੰਚੇ। ਉਸ ਵਕਤ ਡਿਨਰ ਕਰਨ ਦਾ ਇੱਕ ਹੀ ਤਰੀਕਾ ਸੀ, ਕਮਰੇ ਵਿੱਚ ਖਾਣਾ ਮੰਗਾਇਆ ਜਾਏ। ਮੈਂ ਆਪਣੀ ਪਤਨੀ ਦੀ ਪਸੰਦ ਦੇ ਆਧਾਰ 'ਤੇ ਇੱਕ ਦਾਲ ਤੇ ਚਾਰ ਫੁਲਕਿਆਂ ਦਾ ਆਰਡਰ ਕੀਤਾ। ਫੁਲਕੇ ਤਵੇ ਵਾਲੇ ਸਨ ਤੇ ਪੀਲੀ ਦਾਲ ਨੂੰ ਤੜਕਾ ਲਾਇਆ ਸੀ। ਰੋਟੀ ਬਹੁਤ ਸਵਾਦ ਲੱਗੀ। ਨਾਲ ਚਾਰ ਪਾਪੜ, ਸਲਾਦ ਤੋਂ ਤੇ ਅਚਾਰ ਸੀ। ਇੰਨੇ ਖਾਣੇ ਦਾ ਬਿੱਲ ਦੋ ਹਜ਼ਾਰ ਰੁਪਏ ਸੀ, ਪਰ ਹੋਟਲ ਦੇ ਸਟੈਂਡਰਡ ਦੇ ਹਿਸਾਬ ਨਾਲ ਠੀਕ ਹੀ ਸੀ। ਕਮਰੇ ਦੀ ਖਿੜਕੀ 'ਚੋਂ ਹੇਠਾਂ ਵੇਖਣ 'ਤੇ ਕਾਫ਼ੀ ਵਧੀਆ ਲੱਗ ਰਿਹਾ ਸੀ। ਉਸ ਵਕਤ ਰਾਤ ਦੇ ਸਾਢੇ ਬਾਰਾਂ ਵੱਜ ਗਏ ਸਨ। ਘਰਵਾਲੀ ਨੇ ਤਾਂ ਆਪਦੀਆਂ ਗੋਲੀਆਂ ਦਾ ਕੋਰਸ ਪੂਰਾ ਕੀਤਾ ਤੇ ਬਿਸਤਰੇ 'ਚ ਸੌਣ ਚਲੀ ਗਈ। ਉਸ ਨੇ ਨੀਂਦ ਦੀ ਗੋਲੀ ਵੀ ਲਈ ਸੀ, ਕਿਉਂਕਿ ਉਸ ਨੂੰ ਥਕਾਵਟ ਵੀ ਬਹੁਤ ਹੋ ਗਈ ਸੀ। ਬੈੱਡਰੂਮ ਦੀਆਂ ਲਾਈਟਾਂ ਬੰਦ ਕਰਕੇ ਮੈਂ ਦੂਸਰੇ ਕਮਰੇ 'ਚ ਆ ਗਿਆ।
ਰਾਤ ਦੇ ਦੋ ਵੱਜ ਗਏ ਸਨ, ਪਰ ਕਲਕੱਤੇ ਦੀਆਂ ਸੜਕਾਂ 'ਤੇ ਅਜੇ ਵੀ ਟ੍ਰੈਫਿਕ ਚੱਲ ਰਹੀ ਸੀ। ਅਗਲੇ ਦਿਨ ਸਵੇਰੇ ਮੈਂ ਆਪਣੀ ਰੂਟੀਨ ਮੁਤਾਬਕ ਪੰਜ ਵਜੇ ਉੱਠਿਆ, ਵਾਸ਼ਰੂਮ ਗਿਆ। ਸਾਢੇ ਸੱਤ ਵਜੇ ਘਰਵਾਲੀ ਨੂੰ ਉਠਾਇਆ। ਦੋਨਾਂ ਲਈ ਚਾਹ ਬਣਾਈ। ਹੋਟਲ ਵਿੱਚ ਬ੍ਰੇਕਫਾਸਟ ਸੱਤ ਵਜੇ ਸ਼ੁਰੂ ਹੋ ਜਾਂਦਾ ਹੈ, ਪਰ ਜ਼ਿਆਦਾਤਰ ਲੋਕ ਅੱਠ ਵਜੇ ਤੋਂ ਬਾਅਦ ਹੀ ਆਉਂਦੇ ਨੇ। ਅਸੀਂ ਵੀ ਤਿਆਰ ਹੋ ਕੇ ਅੱਠ ਵਜੇ ਬ੍ਰੇਕਫਾਸਟ ਲਈ ਪਹੁੰਚ ਗਏ। ਇਹ ਹੋਟਲ ਵੱਲੋਂ ਫ੍ਰੀ ਸੀ, ਜਾਂ ਇਹ ਕਹਿ ਲਵੋ ਹੋਟਲ ਦੇ ਕਿਰਾਏ ਨਾਲ ਇਸ ਦੇ ਪੈਸੇ ਵੀ ਲੈ ਲਏ ਸਨ। ਬ੍ਰੇਕਫਾਸਟ 'ਚ ਹਰ ਤਰ੍ਹਾਂ ਦੀ ਆਈਟਮ ਸੀ। ਸਾਊਥ ਵਾਲਿਆਂ ਲਈ ਡੋਸਾ, ਇਡਲੀ ਵਗੈਰਾ ਸਨ। ਨਾਰਥ ਵੈਸਟ ਵਾਲਿਆਂ ਲਈ ਮੋਮੋਜ਼ ਤੇ ਹੋਰ ਨਾਨ ਵੈਜ ਆਈਟਮਾਂ ਸਨ। ਵੈਸਟ ਵਾਲਿਆਂ ਲਈ ਗੁਜਰਾਤੀ ਖਾਣਾ ਸੀ। ਨਾਰਥ ਵਾਲਿਆਂ ਵਾਸਤੇ ਆਲੂ, ਪਨੀਰ ਦੇ ਪਰੌਂਠੇ, ਪੂਰੀਆਂ ਛੋਲੇ, ਉਬਲੇ ਆਂਡੇ ਤੇ ਆਮਲੇਟ ਵਗੈਰਾ ਸੀ। ਕਈ ਕਿਸਮ ਦੇ ਮੁਰੱਬੇ, ਫਰੂਟਜ਼, ਜੂਸ, ਚਾਹ ਤੇ ਕੌਫੀ ਸੀ। ਅਸੀਂ ਮੰਦਰ ਜਾਣਾ ਸੀ, ਇਸ ਲਈ ਸਿਰਫ ਆਲੂ ਦਾ ਪਰੌਂਠਾ ਤੇ ਫਰੂਟ ਹੀ ਖਾਧਾ। ਪੇਟ ਪੂਜਾ ਕਰਨ ਤੋਂ ਬਾਅਦ ਹੋਟਲ ਦੀ ਕੈਬ ਬੁੱਕ ਕੀਤੀ ਮੰਦਰ ਜਾਣ ਲਈ। ਮੇਰੀ ਇੱਥੇ ਵੀ ਦੋਸਤਾਂ ਨੂੰ ਇਹੀ ਸਲਾਹ ਹੈ ਕਿ ਟੈਕਸੀ ਹਮੇਸ਼ਾ ਹੋਟਲ ਦੀ ਲਵੋ, ਇਹ ਸੇਫ ਹੁੰਦੀ ਹੈ। ਹੋ ਸਕਦਾ ਹੈ ਬਾਹਰਲੀ ਟੈਕਸੀ ਕੁਝ ਸਸਤੀ ਹੋਵੇ, ਪਰ ਕਈ ਵਾਰ ਉਹ ਮਹਿੰਗੀ ਪੈ ਜਾਂਦੀ ਹੈ, ਕਿਉਂਕਿ ਤੁਸੀਂ ਉਸਦੇ ਡਰਾਈਵਰ ਬਾਰੇ ਕੁਝ ਨਹੀਂ ਜਾਣਦੇ ਹੁੰਦੇ। ਅਸੀਂ ਪਹਿਲਾਂ ਦਕਸ਼ਿਣੇਸ਼ਵਰ ਮੰਦਰ ਗਏ। ਦਕਸ਼ਿਣੇਸ਼ਵਰ ਕਾਲੀ ਮੰਦਰ ਹੁਗਲੀ ਨਦੀ ਦੇ ਪੂਰਬੀ ਕੰਢੇ ਉੱਤੇ ਸਥਿਤ ਭਵਤਾਰਿਣੀ ਮਾਤਾ ਦਾ ਮੰਦਰ ਹੈ। ਭਵਤਾਰਿਣੀ ਮਾਤਾ ਕਾਲੀ ਮਾਤਾ ਦਾ ਇੱਕ ਪਹਿਲੂ ਹੈ ਅਤੇ ਮੰਨਿਆ ਜਾਂਦਾ ਹੈ ਕਿ ਇਹ ਆਪਣੇ ਭਗਤਾਂ ਨੂੰ ਸੰਸਾਰ ਦੇ ਦੁੱਖਾਂ ਤੋਂ ਮੁਕਤੀ ਦਿਵਾਉਂਦੀ ਹੈ। ਇਸ ਮੰਦਰ ਦਾ ਨਿਰਮਾਣ ਅਠਾਰਾਂ ਸੌ ਪਚਵੰਜਾ 'ਚ ਇੱਕ ਰਾਣੀ ਰਾਸਮਨ ਜੀ ਨੇ ਕਰਵਾਇਆ ਸੀ। ਇਸ ਮੰਦਰ ਨੂੰ ਸਵਾਮੀ ਰਾਮਕ੍ਰਿਸ਼ਨ ਪਰਮਹੰਸ ਦਾ ਸਮਾਧੀ ਸਥਾਨ ਹੋਣ ਕਾਰਨ ਕਾਫੀ ਪ੍ਰਸਿੱਧੀ ਪ੍ਰਾਪਤ ਹੋਈ, ਜਿਨ੍ਹਾਂ ਨੂੰ ਰਾਣੀ ਨੇ ਅਠਾਰਾਂ ਸੌ ਸਤਵੰਜਾ 'ਚ ਮੰਦਰ ਦਾ ਪੁਜਾਰੀ ਨਿਯੁਕਤ ਕੀਤਾ ਸੀ। ਉਹ ਕਾਫੀ ਪਹੁੰਚੇ ਹੋਏ ਸੰਤ ਸਨ। ਇਸ ਮੰਦਰ 'ਚ ਜਾਣ ਵੇਲੇ ਤੁਹਾਡੇ ਕੋਲ ਨਾ ਮੋਬਾਈਲ, ਨਾ ਪਰਸ, ਨਾ ਹੀ ਕੋਈ ਹੋਰ ਸਮਾਨ ਹੋਣਾ ਚਾਹੀਦਾ। ਇਸ ਲਈ ਅਸੀਂ ਆਪਣੇ ਮੋਬਾਈਲ, ਪਰਸ ਤੇ ਜੁੱਤੇ ਟੈਕਸੀ ਵਿੱਚ ਹੀ ਛੱਡ ਗਏ, ਕਿਉਂਕਿ ਕੋਈ ਡਰ ਨਹੀਂ ਸੀ, ਟੈਕਸੀ ਹੋਟਲ ਵਾਲਿਆਂ ਦੀ ਸੀ। ਅਸੀਂ ਅੰਦਰ ਜਾ ਕੇ ਮੱਥਾ ਟੇਕਿਆ। ਇਸ ਮੰਦਰ 'ਚ ਮੰਗਲਵਾਰ ਤੇ ਵੀਰਵਾਰ ਨੂੰ ਜ਼ਿਆਦਾ ਭੀੜ ਹੁੰਦੀ ਹੈ, ਜਾਂ ਨਰਾਤਿਆਂ ਵੇਲੇ ਇਸ ਮੰਦਰ 'ਚ ਮੱਥਾ ਟੇਕਣ ਲਈ ਕਈ ਕਈ ਘੰਟੇ ਲਾਈਨ 'ਚ ਲੱਗਣਾ ਪੈਂਦਾ ਹੈ। ਪਰ ਅਸੀਂ ਬੁੱਧਵਾਰ ਨੂੰ ਗਏ ਸੀ, ਇਸ ਲਈ ਭੀੜ ਨਹੀਂ ਸੀ। ਅਸੀਂ ਜਲਦੀ ਹੀ ਦਰਸ਼ਨ ਕਰ ਲਏ ਤੇ ਵਾਪਸ ਪਾਰਕਿੰਗ 'ਚ ਆ ਗਏ। ਹੁਣ ਅਸੀਂ ਕਾਲੀ ਘਾਟ ਮੰਦਰ ਜਾਣਾ ਸੀ, ਜੋ ਸਾਡੇ ਹੋਟਲ ਦੇ ਰਸਤੇ 'ਚ ਸੀ ਹੀ ਪੈਂਦਾ ਸੀ। ਇਹ ਮੰਦਰ ਕਾਲੀ ਦੇਵੀ ਦੇਵੀ ਦਾ ਹੈ ਤੇ ਨਦੀ ਦੇ ਕਿਨਾਰੇ ਹੈ, ਇਸ ਲਈ ਇਸ ਦਾ ਨਾਂ ਕਾਲੀ ਘਾਟ ਪੈ ਗਿਆ। ਇਸ ਮੰਦਰ ਦੀ ਕਹਾਣੀ ਸ਼ਿਵਜੀ ਨਾਲ ਜੁੜਦੀ ਹੈ।
ਇੱਕ ਵਾਰ ਸ਼ਿਵ ਜੀ ਨੇ ਗੁੱਸੇ 'ਚ ਆ ਕੇ ਆਪਣੇ ਸੁਦਰਸ਼ਨ ਚੱਕਰ ਨਾਲ ਇੱਕ ਸਤੀ ਦੇ ਇਕਵੰਜਾ ਟੋਟੇ ਕੀਤੇ ਸਨ, ਜੋ ਭਾਰਤ ਦੇ ਵੱਖ-ਵੱਖ ਹਿੱਸਿਆਂ 'ਚ ਜਾ ਡਿੱਗੇ। ਇਸ ਜਗ੍ਹਾ ਉਸ ਦੇਵੀ ਦੇ ਸੱਜੇ ਪੈਰ ਦਾ ਅੰਗੂਠਾ ਡਿੱਗਿਆ ਸੀ। ਇਸ ਮੰਦਰ ਨੂੰ ਅਠਾਰਾਂ ਸੌ ਨੌਂ ਵਿੱਚ ਦੇਵੀ ਮਾਤਾ ਦੀ ਭਗਤ ਚੌਧਰੀ ਫੈਮਿਲੀ ਨੇ ਬਣਵਾਇਆ ਸੀ। ਇਸ ਨੂੰ ਬਣਾਉਣ ਲਈ ਗਿਆਰਾਂ ਸਾਲ ਲੱਗੇ ਸਨ। ਜਦੋਂ ਹੀ ਤੁਹਾਡੀ ਕਾਰ ਮੰਦਰ ਕੋਲ ਪਹੁੰਚਦੀ ਹੈ, ਨੌਜਵਾਨ ਪੰਡਤਾਂ ਦਾ ਇੱਕ ਝੁੰਡ ਤੁਹਾਡੇ ਦੁਆਲੇ ਇਕੱਠਾ ਹੋ ਜਾਂਦਾ ਹੈ। ਉਹ ਤੁਹਾਨੂੰ ਜਲਦੀ ਮੱਥਾ ਟਿਕਾਉਣ ਦੀ ਗੱਲ ਆਖਦੇ ਹਨ, ਤੁਹਾਨੂੰ ਪੂਜਾ ਦਾ ਸਮਾਨ ਸਸਤਾ ਦਿਵਾਉਣ ਦੀ ਗੱਲ ਕਰਦੇ ਹਨ। ਪਰ ਇੱਥੇ ਵੀ ਮੇਰੀ ਪੱਗ ਤੇ ਉੱਚਾ ਲੰਬਾ ਕੱਦ ਕੰਮ ਆਇਆ। ਮੈਂ ਇੱਕ ਵਾਰ ਗੁੱਸੇ 'ਚ ਮਨ੍ਹਾ ਕਰ ਦਿੱਤਾ, ਉਹਨਾਂ ਦੀ ਦੁਬਾਰਾ ਹਿੰਮਤ ਨਹੀਂ ਹੋਈ ਕਿ ਉਹ ਸਾਡੇ ਕੋਲ ਆਉਂਦੇ। ਇੱਥੇ ਵੀ ਅਸੀਂ ਜੁੱਤੇ ਤੇ ਮੋਬਾਈਲ ਵਗੈਰਾ ਕਾਰ 'ਚ ਹੀ ਰੱਖ ਗਏ ਸੀ। ਅਸੀਂ ਮੰਦਰ 'ਚ ਗਏ, ਫੁੱਲਾਂ ਦੀ ਮਾਲਾ ਖਰੀਦੀ ਤੇ ਮੱਥਾ ਟੇਕ ਕੇ ਵਾਪਸ ਆ ਗਏ। ਇਸ ਮੰਦਰ 'ਚ ਜ਼ਿਆਦਾ ਭੀੜ ਨਹੀਂ ਸੀ। ਇਸ ਮੰਦਰ 'ਚ ਬੱਕਰਿਆਂ ਦੀ ਬਲੀ ਵੀ ਦਿੱਤੀ ਜਾਂਦੀ ਹੈ। ਮੰਦਰ ਦੇ ਨਾਲ ਹੀ ਕਸਾਈ ਵੀ ਬੈਠੇ ਸਨ, ਪਰ ਅਸੀਂ ਮੱਥਾ ਟੇਕਿਆ ਤੇ ਵਾਪਸ ਆ ਕੇ ਕਾਰ 'ਚ ਬੈਠ ਗਏ। ਹੁਣ ਅਸੀਂ ਹੋਟਲ ਵਾਪਸ ਜਾਣਾ ਸੀ। ਹੋਟਲ ਪਹੁੰਚ ਸਭ ਤੋਂ ਪਹਿਲਾਂ ਘਰਵਾਲੀ ਦੇ ਹੁਕਮ ਅਨੁਸਾਰ ਇਸ਼ਨਾਨ ਕੀਤਾ, ਸਾਰੇ ਕੱਪੜੇ ਬਦਲੇ, ਕਿਉਂਕਿ ਉਸ ਨੂੰ ਵਹਿਮ ਸੀ ਕਿ ਮੱਥਾ ਟੇਕਣ ਵੇਲੇ ਬਹੁਤ ਸਾਰੇ ਲੋਕ ਸਾਡੇ ਨਾਲ ਖਹਿ ਗਏ ਸਨ। ਉਸ ਮੁਤਾਬਕ ਸਾਡੇ ਕੱਪੜੇ ਗੰਦੇ ਹੋ ਗਏ ਸਨ। ਮੈਂ ਇਸ ਮਾਮਲੇ 'ਚ ਕਦੇ ਵੀ ਬਹਿਸ ਨਹੀਂ ਕਰਦਾ, ਚੁੱਪਚਾਪ ਸਿਆਣਿਆਂ ਬੱਚਿਆਂ ਵਾਂਗ ਨਹਾਉਣ ਚਲਾ ਗਿਆ, ਕਿਉਂਕਿ ਕਿਚਕਿਚ ਤੇ ਬਹਿਸ ਤੋਂ ਬਹੁਤ ਬਚਾਉਂਦਾ ਹਾਂ ਆਪਣੇ ਆਪ ਨੂੰ। ਪੱਗ ਸਮੇਤ ਸਾਰੇ ਕੱਪੜੇ ਬਦਲ ਲਏ। ਲੰਚ ਟਾਈਮ ਹੋ ਗਿਆ ਸੀ। ਅਸੀਂ ਲੰਚ ਕਰਨ ਲਈ ਫੇਰ ਆਰ ਵਾਲੀ ਮੰਜ਼ਿਲ ਤੋਂ ਆ ਗਏ। ਦੁਪਹਿਰ ਦੇ ਖਾਣੇ ਦੀ ਵੀ ਬਹੁਤ ਵੈਰਾਈਟੀ ਸੀ। ਕਈ ਤਰ੍ਹਾਂ ਦਾ ਨਾਨ ਵੈਜ ਵੀ ਸੀ, ਪਰ ਅਸੀਂ ਆਪਣੇ ਹਿਸਾਬ ਨਾਲ ਖਾ ਲਿਆ। ਖਾਣਾ ਵੀ ਦੂਜੇ ਹੋਟਲਾਂ ਨਾਲੋਂ ਸਵਾਦ ਸੀ। ਸਵੀਟ ਡਿਸ਼ 'ਚ ਵੀ ਬਹੁਤ ਜ਼ਿਆਦਾ ਵੈਰਾਈਟੀ ਸੀ। ਕਈ ਕਿਸਮ ਦੇ ਕੇਕ ਸਨ, ਸੂਜੀ ਅਤੇ ਦਾਲ ਦੇ ਹਲਵੇ ਵੀ ਸੀ। ਬਦਾਮਾਂ ਵਾਲੀ ਖੀਰ, ਸੇਵੀਆਂ, ਰਬੜੀ, ਰਸਮਲਾਈ ਤੇ ਦਸ ਤਰ੍ਹਾਂ ਦੀ ਆਈਸਕ੍ਰੀਮ ਸੀ। ਇਹ ਖਾਣਾ ਦੋ ਹਜ਼ਾਰ ਪਰ ਪਰਸਨ ਸੀ। ਰਾਤ ਵਾਲੀ ਦਾਲ ਤੋਂ ਚਾਰ ਫੁਲਕਿਆਂ ਦੀ ਕੀਮਤ ਨਾਲੋਂ ਕਿਤੇ ਸਸਤਾ ਸੀ। ਖਾਣਾ ਖਾ ਕੇ ਅਸੀਂ ਵਾਪਸ ਕਮਰੇ ਵਿੱਚ ਆ ਗਏ। ਘਰਵਾਲੀ ਨੇ ਸਾਫ਼ ਕਹਿ ਦਿੱਤਾ, ਅੱਜ ਦਾ ਘੁੰਮਣ ਦਾ ਮੇਰਾ ਕੋ ਕੋਟਾ ਖਤਮ, ਮੈਂ ਹੁਣ ਸ਼ਾਮ ਤੱਕ ਰੈਸਟ ਕਰਨੀ ਹੈ। ਉਸ ਨੇ ਕੱਪੜੇ ਬਦਲੇ, ਦਵਾਈ ਖਾਧੀ ਤੇ ਸੌਂ ਗਈ। ਮੈਂ ਮੋਬਾਈਲ 'ਤੇ ਲੱਗ ਗਿਆ। ਉਹ ਸ਼ਾਮ ਨੂੰ ਪੰਜ ਵਜੇ ਉੱਠੀ। ਮੈਂ ਦੋਨਾਂ ਲਈ ਚਾਹ ਬਣਾਈ। ਉਸ ਨੂੰ ਚਾਹ ਪਿਲਾ ਕੇ ਉਸ ਨੂੰ ਉਤਸ਼ਾਹਿਤ ਕੀਤਾ ਵੀ ਬਾਹਰ ਨਾ ਸਹੀ, ਆਪਾਂ ਹੋਟਲ ਹੋਟਲ 'ਚ ਤਾਂ ਘੁੰਮ ਹੀ ਸਕਦੇ ਹਾਂ। ਉਸ ਨੇ ਮੇਰੀ ਬੇਨਤੀ ਸਵੀਕਾਰ ਕਰ ਲਈ ਤੇ ਅਸੀਂ ਤਿਆਰ ਹੋ ਕੇ ਚਾਲੀਵੀਂ ਮੰਜ਼ਿਲ 'ਤੇ ਪਹੁੰਚ ਗਏ।
ਇਸ ਮੰਜ਼ਿਲ 'ਤੇ ਕਈ ਬਿਊਟੀ ਪਾਰਲਰ ਸਨ, ਜਿਨ੍ਹਾਂ ਨੂੰ ਅੱਜ-ਕੱਲ੍ਹ ਸਪਾ ਦਾ ਨਾਂ ਦਿੱਤਾ ਜਾਂਦਾ ਹੈ, ਤੇ ਇੱਕ ਬਹੁਤ ਹੀ ਵੱਡਾ ਤੇ ਸਾਫ਼-ਸੁਥਰਾ ਸਵੀਮਿੰਗ ਪੂਲ ਸੀ। ਘਰਵਾਲੀ ਨੂੰ ਭੁੱਖ ਲੱਗ ਗਈ ਸੀ। ਅਸੀਂ ਇੱਕ ਕਰਮਚਾਰੀ ਤੋਂ ਪੁੱਛਿਆ ਵੀ ਸਨੈਕਸ ਵਗੈਰਾ ਕਿੱਥੇ ਮਿਲਣਗੇ, ਤਾਂ ਉਸਨੇ ਦੱਸਿਆ, ਸਰ, ਤੁਸੀਂ ਲੌਬੀ 'ਚ ਜਾਓ, ਬਿਲਕੁਲ ਰਿਸੈਪਸ਼ਨ ਦੇ ਨਾਲ ਇੱਕ ਹਾਲ ਹੈ, ਉੱਥੇ ਮਿਲ ਜਾਣਗੇ। ਅਸੀਂ ਉੱਥੇ ਪਹੁੰਚ ਗਏ। ਇਸ ਹੋਟਲ 'ਚ ਇਹ ਇੱਕ ਨਿਵੇਕਲੀ ਚੀਜ਼ ਸੀ। ਉੱਥੇ ਹੋਟਲ 'ਚ ਠਹਿਰੇ ਸਾਰੇ ਯਾਤਰੀਆਂ ਲਈ ਸਭ ਕੁਝ ਫ੍ਰੀ ਸੀ। ਕਈ ਤਰ੍ਹਾਂ ਦੇ ਸਨੈਕਸ ਲੱਗੇ ਸਨ, ਵੈਜ ਵੀ ਸਨ ਤੇ ਨਾਨ ਵੈਜ ਵੀ। ਅਸੀਂ ਵੀ ਪਲੇਟਾਂ ਲਈਆਂ ਤੇ ਆਪਣੀ ਆਪਣੀ ਪਸੰਦ ਦੇ ਸਨੈਕਸ ਲਏ ਤੇ ਟੇਬਲ 'ਤੇ ਬੈਠ ਕੇ ਖਾਣ ਲੱਗ ਗਏ। ਸਾਹਮਣੇ ਬਾਰ ਸੀ। ਉੱਥੇ ਬਹੁਤ ਮਹਿੰਗੀ ਤੇ ਹਰ ਕਿਸਮ ਦੀ ਸ਼ਰਾਬ ਸੀ। ਮੈਂ ਮਜ਼ਾਕ 'ਚ ਇੱਕ ਕੁੜੀ, ਜੋ ਸਾਡੇ ਲਈ ਪਾਣੀ ਲੈ ਕੇ ਆਈ ਸੀ, ਨੂੰ ਪੁੱਛ ਲਿਆ ਵੀ ਬਾਰ ਵੀ ਫ੍ਰੀ ਹੈ? ਉਸ ਨੇ ਕਿਹਾ, ਬਿਲਕੁਲ ਸਰ। ਇਹ ਸੁਣ ਕੇ ਮੈਂ ਹੈਰਾਨ ਸੀ। ਆਮ ਤੌਰ 'ਤੇ ਫਾਈਵ ਸਟਾਰ ਹੋਟਲ ਵਿੱਚ ਸ਼ਰਾਬ ਦਾ ਤੀਹ ਐਮ ਐਲ ਦਾ ਪੈਗ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਪੱਚੀ ਸੌ ਰੁਪਏ ਤੱਕ ਪਹੁੰਚ ਜਾਂਦਾ ਹੈ। ਬੀਅਰ ਦਾ ਗਲਾਸ ਵੀ ਅੱਠ ਸੌ ਤੋਂ ਘੱਟ ਨਹੀਂ ਮਿਲਦਾ, ਪਰ ਇੱਥੇ ਫ੍ਰੀ ਸੀ। ਬਈ ਵਾਹ, ਕਮਾਲ ਦੀ ਗੱਲ ਸੀ। ਪਰ ਸਾਡੇ ਭਾਗਾਂ 'ਚ ਰੱਬ ਨੇ ਇਹ ਸੋਮਰਸ ਨਹੀਂ ਲਿਖਿਆ, ਇਸ ਲਈ ਸਾਡੇ ਵਾਸਤੇ ਅੰਗੂਰ ਖੱਟੇ ਸਨ। ਅਸੀਂ ਪੇਟ ਪੂਜਾ ਕੀਤੀ ਤੇ ਵਾਪਸ ਕਮਰੇ 'ਚ ਆ ਗਏ। ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਭਾਗ ਦੂਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।